ਦੋਸਤੋ, ਜੇਕਰ ਤੁਸੀਂ ਵੀ ਟਰੈਕਟਰ, ਗੱਡੀ, ਕਾਰ ਕਿਸ਼ਤਾਂ ਤੇ ਲੈਣ ਬਾਰੇ ਸੋਚ ਰਹੇ ਹੋ ਤਾਂ ਇਹ ਵੀਡੀਓ ਤੁਹਾਡੇ ਲਈ ਬਿਲਕੁਲ ਪਰਫੈਕਟ ਆ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਜਾਊਗਾ ਕਿ ਤੁਸੀਂ ਆਪਦੀ EMI ਯਾਨੀ ਕਿ ਕਿਸ਼ਤਾਂ ਕਿਵੇਂ ਬਣਾਉਣੀਆਂ, ਬੈਂਕ ਦੀ ਵਿਆਜ ਪਰਸੈਂਟਾਂ 'ਚ ਕਿਵੇਂ ਕੱਢਣੀ ਆ, ਟਰੈਕਟਰ ਤੁਸੀਂ ਫਾਈਨਾਂਸ ਤੋਂ ਲੈਣਾ ਜਾਂ ਬੈਂਕ ਤੋਂ ਲੈਣਾ, ਕਿਹਦੇ ਵਿੱਚ ਤੁਹਾਨੂੰ ਪ੍ਰੋਫਿਟ ਆ। ਤਾਂ ਦੋਸਤੋ, ਇਸ ਵੀਡੀਓ ਦੇ ਵਿੱਚ ਮੈਂ ਸਿੱਧ ਕਰੂੰਗਾ ਕਿ ਜੇਕਰ ਤੁਸੀਂ ਟਰੈਕਟਰ ਬੈਂਕਾਂ ਤੋਂ ਲੈ ਰਹੇ ਹੋ ਤਾਂ ਤੁਹਾਨੂੰ ਘੱਟੋ ਘੱਟ 50 ਤੋਂ 60 ਹਜ਼ਾਰ ਰੁਪਇਆ ਫਾਈਨਾਂਸ ਨਾਲੋਂ ਸਸਤਾ ਪਊਗਾ। ਫਾਈਨਾਂਸ ਕੰਪਨੀਆਂ ਦਾ ਆਪਾਂ ਰੇਟ ਦੇਖ ਲੈਂਦੇ ਆ ਤੇ ਬੈਂਕਾਂ ਦਾ ਰੇਟ ਦੇਖ ਲੈਂਦੇ ਹਾਂ, ਕਿਹਦੀ ਕਿੰਨੀ ਵਿਆਜ ਪੈਂਦੀ, ਕਿਹਦੀ ਕਿੰਨੀ ਵਿਆਜ ਪੈਂਦੀ। ਜੇਕਰ ਤੁਹਾਨੂੰ ਬੈਂਕ 8.75% ਲਾ ਰਹੀ ਆ ਤੇ ਫਾਈਨਾਂਸ ਕੰਪਨੀਆਂ ਵੀ ਤੁਹਾਨੂੰ 8.75% ਹੀ ਲਾ ਰਹੀਆਂ, ਫਿਰ ਵੀ ਤੁਹਾਨੂੰ ਫਾਈਨਾਂਸ ਕੰਪਨੀਆਂ ਮਹਿੰਗੀਆਂ ਪੈਣਗੀਆਂ, ਬੈਂਕ ਤੁਹਾਨੂੰ ਸਸਤਾ ਪਊਗਾ। ਕਿਵੇਂ? ਵੀਡੀਓ ਨੂੰ ਲਾਸਟ ਤੱਕ ਦੇਖੋ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਫਾਈਨਾਂਸ ਦੀ। ਜੇਕਰ ਤੁਸੀਂ 7 ਲੱਖ ਦਾ ਟਰੈਕਟਰ ਲਿਆ, ਜਿਹਦੇ ਚ ਕਾਪੀ, ਬੀਮਾ, ਫਾਈਲ ਖਰਚਾ ਸਾਰਾ ਵਿੱਚੇ, ਮੰਨ ਕੇ ਚੱਲੋ ਤੁਸੀਂ 7 ਲੱਖ ਦਾ ਤੁਹਾਨੂੰ ਟਰੈਕਟਰ ਪੈ ਜਾਂਦਾ। 7 ਲੱਖ ਚੋਂ ਤੁਸੀਂ 2 ਲੱਖ ਰੁਪਈਆ ਭਰ ਦਿੰਦੇ ਹੋ ਡਾਊਨ ਪੇਮੈਂਟ, 5 ਲੱਖ ਰੁਪਈਆ ਤੁਹਾਡੇ ਕੋਲੇ ਰਹਿ ਗਿਆ। 5 ਲੱਖ ਰੁਪਈਆ ਫਾਈਨਾਂਸ ਕੰਪਨੀਆਂ ਕਿਵੇਂ ਤੁਹਾਡੇ ਤੋਂ ਲੈਣਗੀਆਂ, ਉਹ ਮੈਂ ਤੁਹਾਨੂੰ ਦੱਸ ਦਿੰਦਾ। ਸਭ ਤੋਂ ਪਹਿਲਾਂ ਆਪਾਂ 5 ਲੱਖ ਰੁਪਈਆ ਗੁਣਾ ਫਾਈਨਾਂਸ ਬੈਂਕ ਦੀ ਵਿਆਜ 8.75%, 8.75% ਗੁਣਾ 3 ਸਾਲਾਂ ਦਾ ਲੋਨ ਆ ਤਾਂ 3 ਸਾਲ ਲਿਖ ਕੇ ਤਕਸੀਮ 100 ਕਰ ਦੇਣਾ। ਤਾਂ ਦੋਸਤੋ, ਇਦਾਂ ਤੁਸੀਂ ਪਰਸੈਂਟੇਜ ਵਿਆਜ ਕੱਢ ਸਕਦੇ ਹੋ। ਤਾਂ ਦੋਸਤੋ, ਫਾਈਨਾਂਸ ਕੰਪਨੀਆਂ ਦਾ ਵਿਆਜ ਪਾਊਗਾ 1,31,250 ਰੁਪਏ, ਪਲੱਸ 5 ਲੱਖ ਆਪਣਾ ਪ੍ਰਿੰਸੀਪਲ ਅਮਾਉਂਟ ਸੀ। ਤਾਂ ਦੋਸਤੋ, ਟੋਟਲ ਬਣੂਗਾ 6,31,250 ਰੁਪਏ। ਜੇਕਰ ਇਹਨੂੰ ਆਪਾਂ 36 ਮਹੀਨਿਆਂ 'ਚ ਕਨਵਰਟ ਕਰੀਏ, ਤੁਹਾਨੂੰ ਮਹੀਨੇ ਦੀ ਕਿਸ਼ਤ ਆਊਗੀ 17,534 ਰੁਪਏ। ਜੇਕਰ ਇਹਨੂੰ ਆਪਾਂ 6 ਮਹੀਨਿਆਂ ਦੀ ਕਿਸ਼ਤ ਬਣਾਈਏ ਤਾਂ ਤੁਹਾਨੂੰ ਕਿਸ਼ਤ ਬਣੂਗੀ 1,05,208 ਰੁਪਏ। ਤਾਂ ਦੋਸਤੋ, 17,534 ਰੁਪਏ ਬਣੂਗੀ ਮਹੀਨੇ ਦੀ ਕਿਸ਼ਤ, 6 ਮਹੀਨਿਆਂ ਦੀ ਕਿਸ਼ਤ ਬਣੂਗੀ 1,05,208 ਰੁਪਏ। ਇਹ ਤਾਂ ਹੋ ਗਿਆ ਫਾਈਨਾਂਸ ਕੰਪਨੀਆਂ ਦਾ ਵਿਆਜ। ਹੁਣ ਗੱਲ ਕਰਦੇ ਹਾਂ ਬੈਂਕਾਂ ਦੇ ਵਿਆਜ ਦੀ। ਤਾਂ ਦੋਸਤੋ, ਇੱਥੋਂ ਚੱਲਦੇ ਹਾਂ ਆਪਾਂ ਪਿੱਛੇ। ਬੈਂਕਾਂ ਤੇ ਵੀ ਤੁਸੀਂ 5 ਲੱਖ ਯਾਨੀ ਕਿ ਲੋਨ ਕਰਾਉਣਾ, ਬੈਂਕ ਕਿਸੇ ਵੀ ਸਰਕਾਰੀ ਬੈਂਕ ਤੋਂ ਕਰਾ ਸਕਦੇ ਜੋ, PNB bank ਹੋ ਗਈ, SBI ਹੋ ਗਈ ਜਾਂ ਹੋਰ ਬੈਂਕਾਂ ਤੋਂ ਤੁਸੀਂ ਕਰਾ ਸਕਦੇ ਹੋ। ਉਸ ਦੇ ਵਾਸਤੇ ਤੁਸੀਂ ਜਾਣਾ ਕ੍ਰੋਮ ਬਰਾਊਜ਼ਰ ਦੇ ਵਿੱਚ। ਕ੍ਰੋਮ ਬਰਾਊਜ਼ਰ ਦੇ ਵਿੱਚ ਆਊਗੀ ਇੱਕ ਗਰੋ ਐਪ। ਗਰੋ ਐਪ ਤੋਂ ਤੁਸੀਂ ਸਿੱਧਾ ਇਦਾਂ ਕਰਕੇ ਤੁਹਾਨੂੰ ਸ਼ੋਅ ਹੋ ਜਾਊਗਾ, ਕ੍ਰੋਮ ਬਰਾਊਜ਼ਰ ਤੇ ਸਰਚ ਕਰਕੇ EMI calculator, ਉਸ ਤੋਂ ਬਾਅਦ ਤੁਸੀਂ ਗਰੋ ਦੇ ਵਿੱਚ ਐਂਟਰ ਹੋ ਜਾਓਗੇ। ਆ ਆ ਗਈ ਜੀ ਗਰੋ ਐਪ। ਇੱਥੇ ਆਪਾਂ 5 ਲੱਖ ਰੁਪਏ ਦਾ ਟਰੈਕਟਰ ਲੈਣਾ, ਯਾਨੀ ਕਿ 5 ਲੱਖ ਦਾ ਲੋਨ ਕਰਾਉਣਾ, 2 ਲੱਖ ਐਡਵਾਂਸ ਦਿੱਤਾ ਆਪਾਂ, ਇੱਥੇ ਲਿਖ ਲਿਆ 5 ਲੱਖ ਰੁਪਈਆ। ਠੀਕ ਆ ਦੋਸਤੋ, ਹੁਣ ਆਪਾਂ ਨੂੰ ਵਿਆਜ ਸੇਮ ਹੀ 8.75%, ਵੈਸੇ ਘੱਟ ਵੱਧ ਹੋ ਜਾਂਦਾ ਪਰ ਆਪਾਂ 8.75% ਮੰਨ ਕੇ ਚੱਲਦੇ ਹਾਂ। ਤਾਂ ਦੋਸਤੋ, ਇੱਥੇ 3 ਸਾਲਾਂ ਦਾ ਆਪਾਂ ਲੋਨ ਕਰਾਉਣੇ ਆ। ਠੀਕ ਆ ਜੀ। ਤਾਂ ਦੋਸਤੋ, ਇਹਦੀ ਮੰਥਲੀ EMI ਬਣੂਗੀ, ਆ ਦੇਖ ਲਓ ਤੁਸੀਂ, 5 ਲੱਖ ਲੋਨ ਅਮਾਉਂਟ, 8.75% ਸੇਮ ਹੀ ਵਿਆਜ ਲਾਈ ਜਿਹੜੀ ਆਪਾਂ ਫਾਈਨਾਂਸ ਕੰਪਨੀਆਂ ਨੇ ਲਾਈ ਸੀ। 3 ਸਾਲਾਂ ਦਾ ਸੇਮ ਲੋਨ ਆ, ਤੁਸੀਂ ਦੇਖ ਸਕਦੇ ਜੇ। ਤੇ ਇਹਦੀ ਕਿਸ਼ਤ ਬਣਦੀ ਆ, ਮੰਥਲੀ ਬਣਦੀ ਆ 15,842 ਰੁਪਏ। ਪ੍ਰਿੰਸੀਪਲ ਅਮਾਉਂਟ ਬਣਦਾ 5 ਲੱਖ ਰੁਪਈਆ, ਟੋਟਲ ਇੰਟਰਸਟ ਬਣਦਾ 70,000 ਰੁਪਈਆ, ਜਿਹਦੇ ਚ ਕਾਪੀ ਬੀਮਾ ਸਾਰਾ ਵਿੱਚ ਹੀ ਆ ਜਾਂਦਾ। ਟੋਟਲ ਅਮਾਉਂਟ ਜਿਹੜਾ ਬਣੂਗਾ 5,70,303 ਰੁਪਏ। ਜੇਕਰ ਆਪਾਂ 6 ਮਹੀਨਿਆਂ ਦੀ ਗੱਲ ਕਰੀਏ ਤਾਂ 6 ਮਹੀਨਿਆਂ ਦੀ ਕਿਸ਼ਤ ਪਊਗੀ SBI bank ਦੀ ਲਗਭਗ 96,000 ਦੇ ਕਰੀਬ ਪਊਗੀ ਤੁਹਾਨੂੰ 6 ਮਹੀਨਿਆਂ ਦੀ ਕਿਸ਼ਤ। ਉਹਦੇ ਵਾਸਤੇ ਤੁਹਾਨੂੰ ਇਹ ਹੁੰਦਾ ਵੀ ਤੁਹਾਨੂੰ ਕੁਝ ਕਿਸ਼ਤਾਂ ਐਡਵਾਂਸ ਭਰਨੀਆਂ ਪੈਣਗੀਆਂ, ਜਿਵੇਂ ਕਿ 6 ਮਹੀਨਿਆਂ ਦੀ ਭਰਾਉਣੀ ਆ ਤਾਂ ਤੁਹਾਨੂੰ 6 ਮਹੀਨਿਆਂ ਦੇ ਐਡਵਾਂਸ ਕਿਸ਼ਤਾਂ ਭਰਨੀਆਂ ਪੈਣਗੀਆਂ, ਤਾਂ ਕਰਕੇ 6 ਮਹੀਨਿਆਂ ਦੀਆਂ, 6 ਮਹੀਨਿਆਂ ਦੀਆਂ, 6 ਮਹੀਨਿਆਂ ਦੇ ਇਦਾਂ ਹੋ ਜਾਂਦੀਆਂ। ਦੋਸਤੋ, ਇਸ ਕਰਕੇ ਮੈਂ ਕਹਿ ਰਿਹਾ ਵੀ ਜਦੋਂ ਵੀ ਤੁਸੀਂ ਲੋਨ ਲੈਣਾ ਤਾਂ ਬੈਂਕ ਤੋਂ ਲਓ। ਬੈਂਕ ਦਾ ਵਿਆਜ ਕਿੰਨਾ ਫਰਕ ਪੈ ਗਿਆ, ਆਪਾਂ ਹੁਣ ਵਿਆਜ 'ਚ ਲੈ ਲਓ ਵੀ ਜਿਹੜੀ ਬਣੀ ਸੀ ਫਾਈਨਾਂਸ ਦੀ ਵਿਆਜ, ਫਾਈਨਾਂਸ ਦੀ ਵਿਆਜ ਬਣੀ ਸੀ 1,31,000 ਮੋਟਾ ਮੋਟੀ ਲਾ ਲਓ, ਉਹਦੇ ਚੋਂ ਮਾਈਨਸ ਕਰੀਏ ਤਾਂ 70,000 ਮੋਟਾ ਮੋਟੀ, 61,000 ਰੁਪਏ ਦਾ ਫਰਕ ਨਿਕਲ ਗਿਆ ਦੋਸਤੋ ਤੁਹਾਡਾ 5 ਲੱਖ ਲੋਨ ਲੈਣ ਤੇ। 5 ਲੱਖ ਲੋਨ ਤੁਸੀਂ ਫਾਈਨਾਂਸ ਕੰਪਨੀਆਂ ਤੋਂ ਲਿਆ, 1,31,000 ਵਿਆਜ, ਉਹੀ 5 ਲੱਖ ਦਾ ਲੋਨ ਤੁਸੀਂ ਸਰਕਾਰੀ ਬੈਂਕਾਂ ਤੋਂ ਲਿਆ ਤਾਂ 61,000 ਦਾ ਫਰਕ ਨਿਕਲਿਆ, 70,000 ਵਿਆਜ ਉਹਨਾਂ ਦੀ ਬਣਦੀ ਆ। ਤਾਂ ਦੋਸਤੋ, ਇਸ ਕਰਕੇ ਮੈਂ ਕਹਿੰਦਾ ਬੈਂਕਾਂ ਨਾਲ ਤੁਹਾਡਾ ਵਿਵਹਾਰ ਬਿਲਕੁਲ ਸਹੀ ਹੋਣਾ ਚਾਹੀਦਾ, ਕਰੈਕਟ ਹੋਣਾ ਚਾਹੀਦਾ। ਜੇਕਰ ਬੈਂਕ ਨਾਲ ਤੁਸੀਂ ਸਹੀ ਹੋ ਤਾਂ ਬੈਂਕ ਤੁਹਾਨੂੰ ਕਦੀ ਵੀ ਡੋਬੇਗਾ ਨਹੀਂ। ਜੇਕਰ ਤੁਸੀਂ ਬੈਂਕ ਦੇ ਅਗੇਂਸਟ ਹੋ ਗਏ ਤਾਂ ਬੈਂਕ ਤੁਹਾਨੂੰ ਕਦੀ ਵੀ ਛੱਡਦਾ ਨਹੀਂ। ਇਹ ਗੱਲ ਮੇਰੀ ਤੁਸੀਂ ਨੋਟ ਕਰ ਲੈਣੀ। ਤੇ ਜਿਹੜੀਆਂ ਇਹਨਾਂ ਫਾਈਨਾਂਸ ਕੰਪਨੀਆਂ ਦੇ ਚੱਕਰ 'ਚ ਬਿਲਕੁਲ ਨਾ ਪਾਓ, ਕਿਉਂਕਿ ਇਹਨਾਂ ਨੇ ਤੁਹਾਡੇ ਪੱਲੇ ਕੱਖ ਨਹੀਂ ਛੱਡਣਾ, ਠੀਕ ਹੈ ਨੀ? ਵਿਆਜਾਂ 'ਚ ਮਾਰ ਦੇਣਾ, ਬਹੁਤ ਪੈਸੇ ਲੈ ਜਾਂਦੇ ਨੇ। ਤਾਂ ਦੋਸਤੋ, ਇਸ ਤਰੀਕੇ ਨਾਲ ਤੁਸੀਂ EMI calculation ਕਰ ਸਕਦੇ ਹੋ। ਜੇਕਰ ਤੁਸੀਂ ਇਹਨਾਂ ਫਾਈਨਾਂਸ ਕੰਪਨੀਆਂ ਤੋਂ ਲੈ ਰਹੇ ਹੋ ਪੈਸੇ ਤਾਂ ਇਦਾਂ EMI calculation ਕਰਕੇ ਜਾਓ ਤੇ ਤੁਹਾਨੂੰ ਹੋ ਸਕਦਾ ਵੀ ਕਿਤੇ ਰਿਆਇਤ ਹੋ ਜੇ, ਤਾਂ ਇਹ ਬਹੁਤ ਸਾਰੇ ਖਰਚੇ ਐਕਸਟਰਾ ਪਾ ਦਿੰਦੇ ਨੇ। ਦੂਜੀ ਗੱਲ, ਜਿਹੜੀਆਂ ਬੈਂਕਾਂ ਹੁੰਦੀਆਂ ਉਹ ਜਦੋਂ ਵੀ ਤੁਸੀਂ ਪਹਿਲੀ ਕਿਸ਼ਤ ਸਟਾਰਟ ਕਰਤੀ ਭਰਨੀ, ਉਹਨੂੰ ਵਿਆਜ ਨਹੀਂ ਲਾਉਂਦੇ ਲਾਸਟ ਤੱਕ। ਤੇ ਜਿਹੜੀਆਂ ਫਾਈਨਾਂਸ ਕੰਪਨੀਆਂ ਹੁੰਦੀਆਂ, ਇਹਨਾਂ ਨੇ ਟੋਟਲ ਅਮਾਉਂਟ ਨੂੰ 5 ਸਾਲਾਂ ਦੀ ਵਿਆਜ ਲਾ ਲੈਣੀ ਹੁੰਦੀ ਹੈ। ਇਸ ਕਰਕੇ ਇਹ ਕੰਮ ਮਹਿੰਗਾ ਹੁੰਦਾ ਤੇ ਸਰਕਾਰੀ ਬੈਂਕ ਵਾਲਾ ਕੰਮ ਸਸਤਾ ਹੁੰਦਾ। ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਕਰ ਦਿਆ ਜੇ। ਇਦਾਂ ਦੀਆਂ ਵੀਡੀਓ ਤੁਹਾਨੂੰ ਮਿਲਦੀਆਂ ਰਹਿਣਗੀਆਂ।